ਦੋਸਤੋ, ਇੱਕ ਹੋਰ ਸਿਤਾਰਾ ਜਿਹੜਾ ਚੜ੍ਹਿਆ ਹੈ, ਜਿਸ ਨੇ ਪੂਰੇ ਮੱਲਪੁਰ ਅੜਕਾ ਪਿੰਡ ਨੂੰ ਰੌਸ਼ਨ ਕੀਤਾ ਹੈ, ਜ਼ਿਲ੍ਹੇ 'ਚ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ 'ਚ ਸੱਤਵਾਂ। ਅੱਠਵੀਂ ਕਿੰਨੀ ਮਿਹਨਤ ਕਰਨੀ ਪਈ ਇਸ ਤੱਕ ਪਹੁੰਚਣ ਲਈ, ਇਹ ਮੁਕਾਮ ਹਾਸਲ ਕਰਨ ਲਈ?
ਬਹੁਤ ਜ਼ਿਆਦਾ ਮਿਹਨਤ ਕੀਤੀ ਵੈਸੇ ਮੈਂ।
ਨੰਬਰ ਕਿੰਨੇ ਟੋਟਲ ਆਏ?
Five hundred ninety three out of six hundred.
ਮੈਂ ਦੇਖਿਆ ਜਦੋਂ ਉਹਨੇ ਕਿਹਾ ਕਿ ਮੈਂ ਮੰਮੀ ਡੈਡੀ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਨਾਲੇ ਤੁਸੀਂ ਥੋੜ੍ਹੇ ਜਿਹੇ ਇਮੋਸ਼ਨਲ ਹੋਏ, ਇਹ ਭਾਵ ਆ ਜਾਂਦੇ ਨਾ।
ਹਾਂਜੀ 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 ਹਾਂ ਸਰ, thanks ਪਹਿਲਾਂ ਤਾਂ ਇਹਨਾਂ ਦੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਇੰਨਾ ਇਹਨਾਂ ਨੂੰ ਮੋਟੀਵੇਟ ਕੀਤਾ, ਔਰ ਖਾਸ ਕਰਕੇ ਪ੍ਰਿੰਸੀਪਲ ਸਰ ਦਾ, ਕਿਉਂਕਿ ਉਹਨਾਂ ਨੇ ਐਕਸਟਰਾ ਕਲਾਸਿਸ ਲਗਾ ਕੇ ਬੱਚਿਆਂ 'ਤੇ ਬਹੁਤ ਜ਼ਿਆਦਾ ਮਿਹਨਤ ਕੀਤੀ।
ਹੂੰ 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 ਜਿੱਦਾਂ ਅੱਜ ਕੱਲ੍ਹ ਬੱਚੇ ਆ, ਮੇਰੀ ਬੇਟੀ ਉਹ ਤਾਂ ਸਾਰਾ ਦਿਨ ਰੀਲਾਂ ਹੀ ਦੇਖੀ ਜਾਂਦੀ ਆ, ਹੈ ਹਲੇ ਤਿੰਨ ਸਾਲ ਦੀ, ਪਰ ਰੋਕਣਾ ਪੈਣਾ, ਸਮਝਾਉਣਾ ਪੈਣਾ ਕਿ ਦੀਪਿਕਾ ਵਾਂਗੂ ਜੇ ਬਣਨਾ ਆ ਤਾਂ ਮਿਹਨਤ ਕਰਨੀ ਪੈਣੀ ਆ, ਸੋਸ਼ਲ ਮੀਡੀਆ ਨੂੰ ਵੀ ਆਪਣੀ ਬੈਟਰਮੈਂਟ ਲਈ ਯੂਜ਼ ਕਰਨਾ ਪੈਣਾ।
ਹਾਂਜੀ ਹਾਂਜੀ
ਅੱਛਾ, ਟੀਚਰ ਹੀ ਇੱਕ ਇਹੋ ਜਿਹਾ ਇਨਸਾਨ ਹੁੰਦਾ ਜਿਹਦੇ ਕੋਲ ਜੋ ਖਜ਼ਾਨਾ ਹੁੰਦਾ, ਉਹ ਚਾਹੁੰਦਾ ਮੈਂ ਆਪਣੇ ਬੱਚੇ ਨੂੰ ਸਾਰਾ ਵੰਡ ਦੇਵਾਂ, ਔਰ ਬੱਚੇ ਨੇ ਵੀ ਅੱਛੇ ਤਰੀਕੇ ਯੂਟਿਲਾਈਜ਼ ਕੀਤਾ।
ਕਾਫੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਟੀਚਰ ਨੂੰ ਦੇਖੋ, ਜਦ ਕੋਈ ਬੱਚਾ ਜਿਹੜਾ ਹੈ ਉਹ ਮੈਰਿਟ 'ਚ ਆਉਂਦਾ ਆ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਪਹਿਲੇ ਟੀਚਰ ਨੂੰ ਹੁੰਦੀ ਹੈ।
ਹਾਂਜੀ।
ਟੀਚਰ ਇਹੀ ਚਾਹੁੰਦਾ ਹੁੰਦਾ ਕਿ ਸਾਡਾ ਬੱਚਾ ਸਭ ਤੋਂ ਵੀ ਅੱਗੇ ਵੱਧ ਨਿਕਲੇ ਜੀ।
ਹਾਂ, ਇੱਕ ਬਾਤ
ਬਹੁਤ ਮਿਹਨਤ ਸੀ।
ਹੂੰ
ਮੈਂ ਉਹਨਾਂ ਬੱਚਿਆਂ ਨੂੰ ਇਹੀ ਐਪਰੀਸ਼ੀਏਟ ਕਰਦੀ ਹਾਂ ਕਿ ਟੈਂਨਥ ਵਿੱਚ ਤੁਸੀਂ ਸਭ ਨੇ ਟੋਪ 'ਤੇ ਆ ਕੇ ਦਿਖਾਉਣਾ ਅਤੇ ਸਕੂਲ ਦਾ ਨਾਮ ਜਿਹੜਾ ਆ ਹੋਰ ਉੱਚਾ ਕਰਨਾ ਆ।
ਦੀਪਿਕਾ, ਕੰਪੀਟੀਸ਼ਨ ਵੱਧ ਰਿਹਾ, ਟੈਂਥ ਵਿੱਚ ਸਾਰਿਆਂ ਨੇ ਅੱਗੇ ਆਉਣਾ, ਹੁਣ ਸਾਢੇ ਗਿਆਰਾਂ ਨਹੀਂ ਸਾਢੇ ਬਾਰਾਂ ਵਜੇ ਸੌਣਾ ਪੈਣਾ। ਆਇਆ ਤਾਇਆ ਕੀ ਖੌਰੂ ਪਾਇਆ, ਤਾਇਆ ਕਹਿੰਦਾ ਤੂੰ ਲੇਟ ਕਿਉਂ ਆਇਆ ਹੈ, ਸਾਨੂੰ ਪੂਰਾ ਚਾਅ ਚੜਿਆ ਪਿਆ, ਕੁੜੀ ਨੇ ਸਾਡਾ ਮਾਣ ਵਧਾਇਆ।
ਸਹੀ ਗੱਲ ਹੈ।
ਕੀ ਕਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਪਹਿਲਾਂ ਤਾਂ ਮੈਂ ਪੀਬੀ ਬੱਤੀ ਜੋ ਵਰਲਡ ਫੇਮਸ ਚੈਨਲ ਹੈ, ਸੋ dinesh suri ਸਾਡੇ ਇਸ ਨਗਰ 'ਚ ਪਹੁੰਚੇ, ਜੀ ਆਇਆਂ ਨੂੰ, ਬਹੁਤ ਧੰਨਵਾਦ, ਵੱਡਾ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ।
ਵੱਡੀ ਹੋ ਕੇ ਡਾਕਟਰ।
ਡਾਕਟਰ ਬਣ ਜੂਗੀ ਫਿਰ, ਕਰ ਦੂਗੀ ਵੀ ਸਾਰਿਆਂ ਦਾ ਇਲਾਜ।
ਹਾਂਜੀ ਹਾਂਜੀ। ਹਾਂਜੀ।
ਚਲੋ ਦੀਪਿਕਾ ਫਿਰ ਬੜੀ ਹੋ ਕੇ ਡਾਕਟਰ ਬਣਨੋਂ ਤਾਂ ਬੜੇ ਤਾਂ ਹੋ ਹੀ ਗਏ ਆ,
ਹਾਂ, ਹਾਂਜੀ ਹਾਂਜੀ। ਸਭ ਹਾਂਜੀ ਹਾਂਜੀ, ਸਭ ਬੇਟੀਆਂ ਇੱਦਾਂ ਹੀ ਪੜ੍ਹਨ ਜਿੱਦਾਂ ਸਾਡੀ ਬੇਟੀ ਪੜ੍ਹੀ ਆ।
ਹੋਰ ਉਪਲਬਧੀਆਂ ਹਾਸਲ ਕਰ। ਜੀ ਜੀ ਹਾਂ, ਆ ਹੁੰਦੀ ਨਾ ਗੱਲ ਅਸੀਸਾਂ ਵਾਲੀ, ਇੱਥੇ ਤਾੜੀ ਬਣਦੀ ਆ।
ਹਾਂ, ਸਭ ਬੇਟੀਆਂ ਇੱਦਾਂ ਹੀ ਪੜ੍ਹਨ।
ਆਜੋ ਮਾਤਾ ਜੀ, ਆਜੋ ਨਾਲ ਪ੍ਰਿੰਸੀਪਲ ਸਾਹਿਬ ਆਜੋ ਜੀ।
ਮੰਮੀ, ਤੁਸੀਂ ਆ ਜਾਓ।
ਤਾਂ ਦੀਪਿਕਾ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ S C B C welfare front Punjab ਵੱਲੋਂ ਕਿ ਦੁੱਖ ਤਕਲੀਫਾਂ ਬਹੁਤ ਹਨ, ਖੁਸ਼ੀਆਂ ਖੇੜੇ ਨਜ਼ਾਰੇ ਆਉਂਦੇ ਕਦੇ ਕਦੇ, ਜਿਹੜੇ ਜਹਾਨ ਨੂੰ ਰੌਸ਼ਨ ਕਰਦੇ ਨੇ, ਜਿਹੜੇ ਜਹਾਨ ਨੂੰ ਰੌਸ਼ਨ ਕਰਦੇ ਨੇ, ਚੜ੍ਹਦੇ ਨੇ ਸਿਤਾਰੇ ਕਦੇ ਕਦੇ, ਚੜ੍ਹਦੇ ਨੇ ਸਿਤਾਰੇ ਕਦੇ ਕਦੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਇੱਕ ਹੋਰ ਸਿਤਾਰਾ ਜਿਹੜਾ ਚੜ੍ਹਿਆ ਹੈ, ਜਿਸ ਨੇ ਪੂਰੇ ਮੱਲਪੁਰ ਅੜਕਾ ਪਿੰਡ ਨੂੰ ਰੌਸ਼ਨ ਕੀਤਾ ਹੈ, ਜ਼ਿਲ੍ਹੇ 'ਚ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ 'ਚ ਸੱਤਵਾਂ। ਅੱਠਵੀਂ ਕਲਾਸ ਦੇ ਨਤੀਜੇ ਜਿਹੜੇ ਪਰਸੋਂ ਐਲਾਨੇ ਗਏ ਸੀ, ਔਰ ਸਾਡੀ ਬੇਟੀ ਦੀਪਿਕਾ ਸਹਿਜਲ ਜਿਹਨੇ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਹਾਸਲ ਕਰਕੇ ਬਹੁਤ ਮਾਣ ਮਹਿਸੂਸ ਕਰਾਇਆ। ਔਰ ਤੁਸੀਂ ਇੱਕ ਉਹ ਵੀ ਕੋਟ ਸੁਣਿਆ ਹੋਣਾ ਕਿ ਆਬਸਟੈਕਲਸ ਜਿਹੜੇ ਆ ਆਬਜੈਕਟ ਆਫ ਐਰਰਸ ਜਿਹੜੀਆਂ ਚੀਜ਼ਾਂ ਆ, ਉਹ ਬੰਦੇ ਨੂੰ ਕਦੀ ਡੋਲਣ ਨਹੀਂ ਦਿੰਦੀਆਂ, ਜਿਹਦੇ ਅੰਦਰ ਜਜ਼ਬਾ ਹੈ ਕਿ ਮੈਂ ਕੁਝ ਕਰਕੇ ਦਿਖਾਣਾ, ਮਿਹਨਤ ਕਰਨੀ ਹੈ ਔਰ ਆਪਣਾ ਨਾਂ ਬਣਾਉਣਾ। ਤਾਂ ਦੀਪਿਕਾ ਨੇ ਉਹ ਕੀਰਤੀਮਾਨ ਕਰਕੇ ਦਿਖਾਇਆ। ਦੀਪਿਕਾ ਸਾਡੇ ਨਾਲ ਹੈ। ਦੀਪਿਕਾ, ਬਹੁਤ ਨਿੱਘਾ ਸਵਾਗਤ ਹੈ।
Thank you sir.
ਪਹਿਲਾ ਸਵਾਲ ਇਹੀ ਹੁੰਦਾ, ਕਿਹੋ ਜਿਹਾ ਮਹਿਸੂਸ ਹੋ ਰਿਹਾ, ਕਿਉਂਕਿ ਤੁਸੀਂ ਮਿਹਨਤ ਕੀਤੀ ਹੈ, ਮਹਾਰਾਜ ਨੇ ਮਿਹਨਤ ਨੂੰ ਬੂਰ ਪਾਇਆ?
ਬਹੁਤ ਵਧੀਆ ਫੀਲ ਹੋ ਰਿਹਾ।
ਹੂੰ ਥੋੜਾ ਜੋਸ਼ ਵੀ ਲਿਆਉਣਾ, ਜੋਸ਼ ਮੱਠਾ ਨਹੀਂ ਪੈਣ ਦੇਣਾ, ਕਿਉਂਕਿ ਤੁਹਾਨੂੰ ਦੇਖ ਕੇ ਤਾਂ ਬਾਕੀ ਜਿਹੜੇ ਬੱਚੇ ਉਹਨਾਂ ਨੂੰ ਹੌਸਲਾ ਮਿਲਣਾ। ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੀ ਇੱਥੇ ਮੌਜੂਦ ਨੇ, ਟੀਚਰਸ ਵੀ ਇੱਥੇ ਨੇ, ਮੰਮੀ ਇੱਥੇ ਨੇ, ਇਹਨਾਂ ਦੇ ਤਾਇਆ ਜੀ ਵੀ ਇੱਥੇ ਆ। ਤਾਇਆ ਜੀ ਨੂੰ ਬਹੁਤ ਚਾਅ ਆ, ਬਹੁਤ ਉਤਸ਼ਾਹ ਆ ਕਿ ਸਾਡੀ ਬੇਟੀ ਨੇ ਨਾਂ ਰੌਸ਼ਨ ਕੀਤਾ। ਮੈਂ ਸਾਰਿਆਂ ਨਾਲ ਗੱਲਬਾਤ ਕਰਨੀ, ਪਰ ਪਹਿਲਾਂ ਦੀਪਿਕਾ ਤੁਹਾਡੇ ਤੋਂ ਜਾਣਨਾ ਚਾਹੂੰਗਾ, ਕਿੰਨੀ ਮਿਹਨਤ ਕਰਨੀ ਪਈ ਇਸ ਤੱਕ ਪਹੁੰਚਣ ਲਈ, ਇਹ ਮੁਕਾਮ ਹਾਸਲ ਕਰਨ ਲਈ?
ਬਹੁਤ ਜ਼ਿਆਦਾ ਮਿਹਨਤ ਕੀਤੀ ਵੈਸੇ ਮੈਂ।
ਨੰਬਰ ਕਿੰਨੇ ਟੋਟਲ ਆਏ?
Five hundred ninety three out of six hundred.
ਛੇ ਸੌ ਚੋਂ ਪੰਜ ਸੌ ਤਰਾਨਵੇਂ, ਤੇ ਸਭ ਤੋਂ ਫੇਵਰੇਟ ਸਬਜੈਕਟ ਕਿਹੜਾ ਤੁਹਾਡਾ?
ਹਾਂਜੀ। ਇੰਗਲਿਸ਼.
ਅੱਛਾ, ਕਿੰਨੇ ਨੰਬਰ ਆਏ ਉਹਦੇ ਚ ਫਿਰ?
Ninety nine.
ਹਾਂ, ਚਲੋ ਆਪਾਂ ਇੰਨੀਆਂ ਗੱਲਾਂ ਕਰ ਲਈਆਂ, ਸਕੂਲ ਦਾ ਨਾਮ ਦੱਸਿਆ ਨਹੀਂ, ਸਕੂਲ ਦਾ ਨਾਮ ਵੀ ਦੱਸ ਦਿਓ।
Mount Shivalik Public School, Bhim.
ਤੇ ਟੀਚਰ ਦਾ ਸਹਿਯੋਗ ਕਿਹੋ ਜਿਹਾ ਰਿਹਾ?
ਮੇਰੇ ਸਾਰੇ ਟੀਚਰਸ ਨੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਾਈ।
ਹੂੰ
ਸਾਡੇ ਪ੍ਰਿੰਸੀਪਲ ਸਰ, ਉਹਨਾਂ ਨੇ ਸਾਡੀਆਂ ਐਕਸਟਰਾ ਕਲਾਸਿਸ ਲਾ ਕੇ ਸਾ ਸਾਨੂੰ ਮੋਟੀਵੇਟ ਕੀਤਾ।
ਅੱਛਾ, ਹੂੰ
ਮੈਂ ਸਾਰੇ ਟੀਚਰਸ ਦਾ ਸਪੈਸ਼ਲ thanks ਕਰਨਾ ਚਾਹੁੰਦੀ ਹਾਂ ਅਤੇ ਮੇਰੇ ਪੇਰੈਂਟਸ ਦਾ।
ਹੂੰ ਪੇਰੈਂਟਸ ਦਾ ਸਭ ਤੋਂ ਵੱਧ ਸ਼ੁਕਰਾਨਾ, ਕਿਉਂਕਿ ਦੇਖੋ ਕਈ ਵੇਲੇ ਮਜਬੂਰੀਆਂ ਹੁੰਦੀਆਂ, ਬਹੁਤ ਔਂਕੜ ਆਉਂਦੀ ਹੈ, ਪਰ ਮਾਂ ਪਿਓ ਜਿਹੜੇ ਆਪਣੇ ਬੱਚਿਆਂ ਦਾ ਸਾਥ ਦਿੰਦੇ ਆ ਔਰ ਬੱਚੇ ਜਦੋਂ ਨਿਭਾਉਂਦੇ ਆ, ਬੱਚੇ ਜਦੋਂ ਕੁਝ ਕਰਕੇ ਦਿਖਾਉਂਦੇ, ਤਾਂ ਮਾਂ ਪਿਓ ਦਾ ਜਿਹੜਾ ਮਾਣ ਆ ਉਹ ਬਹੁਤ ਵੱਧਦਾ। ਦੀਪਿਕਾ ਦੇ ਮੰਮੀ ਇੱਥੇ ਨਾਲ ਨੇ। ਭੈਣ ਜੀ, ਮੈਂ ਦੇਖਿਆ ਜਦੋਂ ਉਹਨੇ ਕਿਹਾ ਕਿ ਮੈਂ ਮੰਮੀ ਡੈਡੀ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਆ, ਨਾਲੇ ਤੁਸੀਂ ਥੋੜ੍ਹੇ ਜਿਹੇ ਇਮੋਸ਼ਨਲ ਹੋਏ, ਇਹ ਭਾਵ ਆ ਜਾਂਦੇ ਨਾ।
ਹਾਂਜੀ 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 ਸਰ, thanks ਪਹਿਲਾਂ ਤਾਂ ਇਹਨਾਂ ਦੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਇੰਨਾ ਇਹਨਾਂ ਨੂੰ ਮੋਟੀਵੇਟ ਕੀਤਾ, ਔਰ ਖਾਸ ਕਰਕੇ ਪ੍ਰਿੰਸੀਪਲ ਸਰ ਦਾ, ਕਿਉਂਕਿ ਉਹਨਾਂ ਨੇ ਐਕਸਟਰਾ ਕਲਾਸਸ ਲਗਾ ਕੇ ਬੱਚਿਆਂ 'ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਹੂੰ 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 ਹੂੰ
ਕਿਉਂਕਿ ਹਰ ਸਾਲ ਇਹਨਾਂ ਦੇ ਬੱਚੇ ਉਹ ਜਿੰਨੇ ਵੀ ਸਟੂਡੈਂਟਸ ਪੜ੍ਹਦੇ ਆ, ਕੋਈ ਨਾ ਕੋਈ ਮਤਲਬ ਮੈਰਿਟ ਵਿੱਚ ਆਉਂਦਾ ਹੀ ਆ ਔਰ ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਆ।
ਹੂੰ ਹੂੰ ਹਰ ਸਾਲ ਆਉਂਦੇ ਬੱਚੇ ਮੈਰਿਟ?
ਹਾਂਜੀ, ਜਿਹਦਾ ਮਤਲਬ ਕਿਸੇ ਦਾ ਮਤਲਬ ਕਦੀ ਵੀ ਉਹਨਾਂ ਦੇ marrit list 'ਚ ਕੋਈ ਇੱਕ ਅੱਧਾ ਬੱਚਾ ਹੁੰਦਾ ਹੀ ਆ।
ਤੇ ਉਮੀਦ ਸੀ ਦੀਪਿਕਾ ਵੀ ਆਊਗੀ?
ਹਾਂਜੀ, ਪੂਰੀ ਉਮੀਦ ਸੀ, ਕਿਉਂਕਿ ਇਹ ਬੱਚੀ ਰਾਤ ਨੂੰ ਜਦੋਂ ਵੀ ਮੈਂ ਇਹਨੂੰ ਕਹਿਣਾ, ਬੱਚਾ ਸੌਂ ਜਾ, ਸਾਢੇ ਗਿਆਰਾਂ ਹੋ ਗਏ, ਇੰਨਾ ਟਾਈਮ ਹੋ ਗਿਆ, ਮੰਮਾ ਤੁਸੀਂ ਸੌਂ ਜਾਓ, ਮੈਂ ਬਾਅਦ 'ਚ ਸੌਂਗੀ।
ਹੂੰ ਪੜ੍ਹਦੀ ਰਹਿੰਦੀ ਸੀ?
ਹਾਂਜੀ, ਮਤਲਬ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਆਮ ਪੜ੍ਹਦੀ ਰਹਿੰਦੀ ਹੁੰਦੀ ਸੀ।
ਸੋਸ਼ਲ ਮੀਡੀਆ ਦਾ ਜ਼ਿਆਦਾ ਯੂਜ਼ ਤਾਂ ਨਹੀਂ ਕਰਦੀ ਸੀ?
ਨਹੀਂ ਨਹੀਂ, ਬਿਲਕੁਲ ਨਹੀਂ। ਹਾਂ, ਇਹਨੂੰ ਆਰਟਸ ਦਾ ਬਹੁਤ ਸ਼ੌਂਕ ਹੈ।
ਹੂੰ ਹੂੰ ਕਿਸ ਚੀਜ਼ ਦਾ?
ਹਾਂਜੀ, ਆਰਟ ਦਾ, ਆਰਟ ਕਰਨਾ ਬਹੁਤ ਸ਼ੌਂਕ ਹੈ ਇਹਨੂੰ, ਅਤੇ ਬਾਕੀ ਇਹਦੀ ਮਿਹਨਤ ਜ਼ਿਆਦਾ ਹੈ।
ਅੱਛਾ, ਠੀਕ ਹੈ ਜੀ। ਹੂੰ ਜਿੱਦਾਂ ਅੱਜ ਕੱਲ੍ਹ ਬੱਚੇ ਆ, ਮੇਰੀ ਬੇਟੀ ਉਹ ਤਾਂ ਸਾਰਾ ਦਿਨ ਰੀਲਾਂ ਹੀ ਦੇਖੀ ਜਾਂਦੀ ਆ, ਹੈ ਹਲੇ ਤਿੰਨ ਸਾਲ ਦੀ, ਪਰ ਰੋਕਣਾ ਪੈਣਾ, ਸਮਝਾਉਣਾ ਪੈਣਾ ਕਿ ਦੀਪਿਕਾ ਵਾਂਗੂ ਜੇ ਬਣਨਾ ਆ
ਹਾਂਜੀ ਹਾਂਜੀ
ਤਾਂ ਮਿਹਨਤ ਕਰਨੀ ਪੈਣੀ ਹੈ, ਸੋਸ਼ਲ ਮੀਡੀਆ ਨੂੰ ਵੀ ਆਪਣੀ ਬੈਟਰਮੈਂਟ ਲਈ ਯੂਜ਼ ਕਰਨਾ ਪੈਣਾ ਜੀ। ਜੋ ਪ੍ਰਿੰਸੀਪਲ ਸਰ ਇੱਥੇ ਨਾਲ ਨੇ, ਤਾਂ ਪ੍ਰਿੰਸੀਪਲ ਰਾਜੇਸ਼ ਕੁਮਾਰ ਜੀ ਸਾਡੇ ਨਾਲ ਨੇ। ਸਰ, ਬੜੀ ਤਾਰੀਫ ਹੋਈ ਹੈ, ਕਹਿੰਦੇ ਕਿ ਐਕਸਟਰਾ ਕਲਾਸਿਸ ਜਿਹੜੀਆਂ ਮਿਲੀਆਂ ਆ ਉਹਦੇ ਕਰਕੇ ਦੀਪਿਕਾ ਜਿਸ ਮੁਕਾਮ ਤੇ ਪਹੁੰਚੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਦੀਪਿਕਾ ਨੂੰ ਤੇ ਟੀਚਰ ਨੂੰ ਤੇ ਇਹਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਬੱਚੇ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਤੇ ਆਪਣੇ ਪੇਰੈਂਟਸ ਦਾ, ਟੀਚਰਸ ਦਾ, ਕਿਉਂਕਿ ਬੱਚਾ ਹੀ ਹੁੰਦਾ ਹੀ ਜਿਹੜਾ ਉਹ ਟੀਚਰ ਦਾ ਨਾਮ ਰੋਸ਼ਨ ਕਰਦਾ ਤਾਂ ਸਕੂਲ ਦਾ ਨਾਮ ਰੋਸ਼ਨ ਕਰਦਾ ਆ।
ਜੀ।
ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਪਹਿਲੇ। ਤੇ ਬਾਕੀ ਇਹ ਹੈ ਕਿ ਕਾਫੀ ਮਿਹਨਤੀ ਬੱਚੀ ਹੈ। ਬੱਚੇ ਤਾਂ ਮਿਹਨਤ ਸਾਰੇ ਕਰਦੇ ਆ, ਲੇਕਿਨ ਕੁਝ ਬੱਚੇ ਜਿਹੜੇ ਹੁੰਦੇ ਆ ਉਹ ਥੋੜਾ ਐਕਸਟਰਾ ਮਤਲਬ ਹੁੰਦੇ ਆ ਤੇ ਉਹ ਆਪਣਾ
ਅੱਛਾ, ਟੀਚਰ ਹੀ ਇੱਕ ਇਹੋ ਜਿਹਾ ਇਨਸਾਨ ਹੁੰਦਾ ਜਿਹਦੇ ਕੋਲ ਜੋ ਖਜ਼ਾਨਾ ਹੁੰਦਾ ਉਹ ਚਾਹੁੰਦਾ ਮੈਂ ਆਪਣੇ ਬੱਚੇ ਨੂੰ ਸਾਰਾ ਵੰਡ ਦੇਵਾਂ।
ਬਿਲਕੁਲ ਜੀ।
ਔਰ ਬੱਚੇ ਨੇ ਵੀ ਅੱਛੇ ਤਰੀਕੇ ਯੂਟਿਲਾਈਜ਼ ਕੀਤਾ।
ਬਿਲਕੁਲ ਬਿਲਕੁਲ। ਟੀਚਰ ਨੂੰ ਦੇਖੋ, ਜਦ ਕੋਈ ਬੱਚਾ ਜਿਹੜਾ ਹੈ ਉਹ ਮੈਰਿਟ ਚ ਆਉਂਦਾ ਆ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਪਹਿਲੇ ਟੀਚਰ ਨੂੰ ਹੁੰਦੀ ਹੈ। ਟੀਚਰ ਇਹੀ ਚਾਹੁੰਦਾ ਹੁੰਦਾ ਕਿ ਸਾਡਾ ਬੱਚਾ ਸਭ ਤੋਂ ਵੀ ਅੱਗੇ ਵੱਧ ਨਿਕਲੇ।
ਇੱਕ ਬਾਪ ਦੀ ਤਰ੍ਹਾਂ ਟੀਚਰ ਨੂੰ ਵੀ ਇਹ ਤਮੰਨਾ ਹੁੰਦੀ ਹੈ ਕਿ ਮੇਰਾ ਬੱਚਾ ਮੇਰੇ ਤੋਂ ਅੱਗੇ ਜਾਵੇ।
ਹਾਂਜੀ, ਤੇ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਕਿ ਵੈਸੇ ਤਾਂ ਸਾਡੇ ਸਕੂਲ ਦੇ ਹਰ ਸਾਲ ਬੱਚੇ ਆਉਂਦੇ ਆ ਮੈਰਿਟ 'ਚ, ਕਈ ਵਾਰ ਇੱਕ ਦੋ ਨੰਬਰ ਤੋਂ ਰਹਿ ਜਾਂਦੇ ਆ, ਲੇਕਿਨ ਬੱਚੇ ਕੋਸ਼ਿਸ਼ ਪੂਰੀ ਕਰਦੇ ਆ ਤੇ ਬਾਕੀ ਟੀਚਰ ਵੀ ਪੂਰੀ ਕੋਸ਼ਿਸ਼ ਕਰਦੇ ਆ, ਐਕਸਟਰਾ ਕਲਾਸਾਂ ਵੀ ਲਗਾਉਂਦੇ ਆ ਕਿ ਚਲੋ ਬੱਚਿਆਂ ਨੂੰ ਜਦ ਵੱਧ ਤੋਂ ਵੱਧ ਜਿਹੜੇ ਆ ਉਹ ਬੱਚੇ ਦੇ ਮਾਰਕਸ।
ਸਰ, ਸੀਨਾ ਤਾਂ ਚੌੜਾ ਹੁੰਦਾ ਇੱਕ ਵਾਰ।
ਬਿਲਕੁਲ ਜੀ, ਪੂਰਾ ਜੀ, ਪੂਰੀ ਤਰ੍ਹਾਂ।
ਤੇ ਬਾਕੀ ਬੱਚੇ ਉਹ ਵੀ ਪ੍ਰਭਾਵਿਤ ਹੁੰਦੇ ਆ ਫਿਰ ਸਕੂਲ?
ਬਿਲਕੁਲ ਜੀ, ਬਿਲਕੁਲ।
ਬਾਕੀ ਮਾਪੇ ਵੀ ਪ੍ਰਭਾਵਿਤ ਹੁੰਦੇ।
ਮੋਟੀਵੇਸ਼ਨ ਬਹੁਤ ਮਿਲਦੀ ਜੀ ਇਹਦੇ ਨਾਲ।
ਇੰਸਪੀਰੇਸ਼ਨ ਬਹੁਤ ਹੈ।
ਬੱਚੇ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਟੀਚਰ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਸਾਡੇ ਬੱਚੇ ਜਿਹੜੇ ਵੱਧ ਤੋਂ ਵੱਧ ਮਿਹਨਤ ਕਰਨ ਤੇ ਇਦਾਂ ਹੀ ਹਰ ਸਾਲ ਜਿਹੜੇ ਆ ਮੈਰਿਟ ਵਿੱਚ ਆਉਂਦੇ ਰਹਿਣ ਤੇ ਆਪਣਾ ਔਰ ਪਿੰਡ ਦਾ ਔਰ ਆਪਣੇ ਮਤਲਬ ਪੰਜਾਬ ਦਾ ਨਾਮ ਰੋਸ਼ਨ ਕਰਦੇ ਰਹਿਣ।
ਚਲੋ, ਇਹਨਾਂ ਨੇ ਵੀ ਮਿਹਨਤ ਤੇ ਵਿਸ਼ਵਾਸ ਕੀਤਾ।
ਹਾਂਜੀ।
ਫੇਵਰੇਟ ਟੀਚਰ ਕੌਣ ਨੇ ਫਿਰ ਦੀਪਿਕਾ?
ਸਾਰੇ ਫੇਵਰੇਟ ਹੈ।
ਹਾਂ, ਪੋਲਿਟਿਕਸ ਨਹੀਂ ਕਰਨੀ ਆਪਾਂ, ਸਿਆਸਤਦਾਨ ਵਾਲਾ ਜਵਾਬ ਨਹੀਂ ਦੇਣਾ। ਇੰਗਲਿਸ਼ ਫੇਵਰੇਟ ਸਬਜੈਕਟ ਹੈ ਤਾਂ ਫਿਰ ਟੀਚਰਸ ਫੇਵਰੇਟ ਕੌਣ ਹੈ?
ਇੰਗਲਿਸ਼ ਵਾਲੇ।
ਇੰਗਲਿਸ਼ ਵਾਲੇ ਹੀ ਕਹਿਣਾ ਪੈਣਾ। ਕੀ ਨਾਮ ਹੈ ਉਹਨਾਂ ਦਾ?
ਦਵਿੰਦਰ ਕੌਰ।
ਦਵਿੰਦਰ ਕੌਰ, ਠੀਕ ਹੈ, ਠੀਕ ਹੈ। ਤੇ ਮੈਮ ਨਾਲ ਵੀ ਇੰਟਰੋਡਿਊਸ ਕਰਾ ਦਿਓ।
ਇਹ ਮੈਮ ਸਾਨੂੰ ਕੰਪਿਊਟਰ ਪੜ੍ਹਾਉਂਦੇ ਆ।
ਹੂੰ ਮੈਮ ਦਾ ਨਾਮ ਦੱਸ ਦਿਓ।
ਅਮਰਜੋਤੀ ਕੌਰ।
ਜੀ ਮੈਡਮ, ਪਹਿਲਾਂ ਤਾਂ ਮਾਫੀ ਚਾਹਾਂਗੇ, ਤੁਹਾਨੂੰ ਵੇਟ ਬੜਾ ਕਰਾਇਆ, ਸਕੂਲ ਤੋਂ ਵੀ ਕਾਲਸ ਆ ਰਹੀਆਂ।
ਹਾਂਜੀ।
ਤਾਇਆ ਜੀ ਨੇ ਸਾਨੂੰ ਸੱਦਾ ਹੀ ਲਿਆ ਫਿਰ ਧੱਕੇ ਨਾਲ, ਕਹਿੰਦੇ ਆ ਜਾਓ ਨਹੀਂ ਤਾਂ ਕੰਨ ਫੜ ਲੈਣੇ ਆ।
ਠੀਕ ਹੈ।
ਬੇਟੀ ਦੇਖੋ ਕਿੰਨੀਆਂ ਤਾਰੀਫਾਂ ਹੋ ਰਹੀਆਂ, ਪ੍ਰਿੰਸੀਪਲ ਸਾਹਿਬ ਬਹੁਤ ਖੁਸ਼ ਨੇ ਔਰ ਸਕੂਲ ਤੋਂ ਬੱਚੇ ਆਉਂਦੇ ਰਹਿੰਦੇ ਕਹਿੰਦੇ ਮੈਰਿਟ ਵਿੱਚ, ਮਿਹਨਤ ਬਹੁਤ ਕਰੀ ਦੀ ਆ। ਦੀਪਿਕਾ ਤੋਂ ਆਸ ਸੀ ਕਿ ਮੈਰਿਟ ਚ ਆ ਜਾਏਗੀ?
ਜੀ ਸਰ, ਬੱਚੇ ਦਾ ਸਾਨੂੰ ਪਹਿਲਾਂ ਤੋਂ ਸਟਾਰਟਿੰਗ ਤੋਂ ਬੱਚਾ ਸਾਡੇ ਕੋਲ ਪੜ੍ਹਦਾ ਆ ਰਿਹਾ, ਬੱਚੇ ਦਾ ਸਾਨੂੰ ਪਤਾ ਲੱਗਦਾ ਰਹਿੰਦਾ। ਹਾਂਜੀ, ਪਹਿਲਾ ਹੀ ਸਕੂਲ ਹੈ ਇਹਦਾ। ਔਰ ਬੱਚਾ ਜਿਹੜਾ ਬੱਚਾ ਉੱਠ ਕੇ ਸਾਨੂੰ ਕੁਐਸਚਨ ਪੁੱਛਦਾ ਆ ਕਿ ਟੀਚਰ ਸਾਨੂੰ ਇੱਥੋਂ ਨਹੀਂ ਸਮਝ ਲੱਗਿਆ, ਇਹਦੇ ਵਿੱਚ ਹੋਰ ਕਿੱਦਾਂ ਹੋ ਸਕਦਾ, ਉਹ ਬੱਚੇ ਦਾ ਆਪਣੇ ਆਪ ਪਤਾ ਲੱਗਦਾ ਕਿ ਬੱਚਾ ਕੁਝ ਕਰੇਗਾ, ਕਿਉਂਕਿ ਉਹ ਸਰ ਆਪਣਾ ਸਮਝਦਾ ਹੈ ਬੱਚਾ ਉਸ ਚੀਜ਼ ਨੂੰ ਨਾ।
ਛੋਟੇ ਹੁੰਦੇ ਤੋਂ ਜਿਸ ਬੱਚੇ 'ਚ ਜਗਿਆਸਾ ਹੋਵੇ ਜਾਣਨ ਦੀ, ਉਹ ਬੱਚਾ ਅੱਗੇ ਤਰੱਕੀ ਜ਼ਰੂਰ ਕਰਦਾ।
ਖੋਜੀ ਆ ਮਤਲਬ।
ਖੋਜੀ ਆ ਜੀ, ਠੀਕ ਹੈ ਜੀ।
ਹੂੰ ਜੀ।
ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹਨੇ ਇਸ ਬਹੁਤ ਵਧੀਆ ਰਿਜ਼ਲਟ ਆ, ਬਾਕੀ ਬੱਚੇ ਵੀ ਸਾਡੇ ਚਾਰ ਪੰਜ ਲੜਕੀਆਂ ਸਾਡੀਆਂ ਆ, ਉਹ ਵੀ ਬਹੁਤ ਅੱਛੇ ਮਾਰਕਸ ਲੈ ਕੇ ਆਈਆਂ, ਉਹਨਾਂ ਦੀ ਵੀ ਬਹੁਤ ਮਿਹਨਤ ਸੀ।
ਹੂੰ ਹੂੰ
ਮੈਂ ਉਹਨਾਂ ਬੱਚਿਆਂ ਨੂੰ ਇਹੀ ਐਪਰੀਸ਼ੀਏਟ ਕਰਦੀ ਹਾਂ ਕਿ ਟੈਂਨਥ ਵਿੱਚ ਤੁਸੀਂ ਸਭ ਨੇ ਟੋਪ 'ਤੇ ਆ ਕੇ ਦਿਖਾਉਣਾ ਅਤੇ ਸਕੂਲ ਦਾ ਨਾਮ ਜਿਹੜਾ ਆ ਹੋਰ ਉੱਚਾ ਕਰਨਾ ਆ।
ਦੀਪਿਕਾ, ਕੰਪੀਟੀਸ਼ਨ ਵੱਧ ਰਿਹਾ, ਟੈਂਥ ਵਿੱਚ ਸਾਰਿਆਂ ਨੇ ਅੱਗੇ ਆਉਣਾ। ਹੁਣ ਸਾਢੇ ਗਿਆਰਾਂ ਨਹੀਂ, ਸਾਢੇ ਬਾਰਾਂ ਵਜੇ ਸੌਣਾ ਪੈਣਾ। ਸਵੇਰੇ ਕਿੰਨੇ ਵਜੇ ਉੱਠਦੀ ਸੀ ਦੀਪਿਕਾ?
ਜੇ ਜਿਸ ਸਬਜੈਕਟ ਦਾ ਪੇਪਰ ਹੈ ਜੇ ਉਹ ਆਉਂਦਾ ਹੈ ਤਾਂ ਛੇਤੀ ਨਹੀਂ, ਜੇ ਨਹੀਂ ਆਉਂਦਾ ਤਾਂ
ਹੂੰ ਜੇ ਆਉਂਦੇ ਤਾਂ ਤੁਹਾਨੂੰ ਸਾਰੇ ਹੀ ਆ, ਪੰਜ ਸੌ ਤਰਾਨਵੇਂ ਨੰਬਰ ਆਉਂਦੇ ਆ ਤਾਂ ਆਉਂਦਾ ਕਿੱਥੇ ਨਹੀਂ। ਅੱਛਾ, ਕਦੀ ਏਦਾਂ ਹੋਇਆ ਕਿ ਮੱਥਾ ਟੇਕ ਕੇ ਜਿਹੜਾ ਪੇਜ ਖੋਲਿਆ ਉਹ ਆ ਗਿਆ ਪੇਪਰ, ਕੁਐਸਚਨ ਆ ਗਿਆ?
ਮੇਰੇ ਨਾਲ ਹੁੰਦੀ ਹੈ।
ਹੁੰਦੀ ਏਦਾਂ? ਮੇਰੇ ਨਾਲ ਵੀ ਏਦਾਂ ਹੀ ਹੁੰਦੀ ਸੀਗੀ। ਮੱਥਾ ਟੇਕਣਾ, ਬਾਬਾ ਜੀ ਆਹ ਆ ਜਾਵੇ ਕੁਐਸਚਨ। ਇੱਕ ਵਾਰੀ ਮੈਨੂੰ ਲੱਗਿਆ ਕਿ ਯਾਰ ਖੋਲ ਤਾਂ ਲਏ ਦੋ ਤਿੰਨ, ਇਹ ਆ ਹੀ ਨਹੀਂ ਸਕਦੇ, ਪਰ ਉਹ ਆ ਗਏ।
ਆ ਗਏ।
ਛੱਡਣੇ ਨਹੀਂ ਚਾਹੀਦੇ, ਉਹਨਾਂ ਨੂੰ ਤਿਆਰੀ ਪੂਰੀ ਚਾਹੀਦੀ ਆ, ਹਨਾ।
ਤਿਆਰੀ ਪੂਰੀ ਚਾਹੀਦੀ।
ਹੁਣ ਤੁਹਾਡੇ ਤਾਇਆ ਜੀ ਕਾਹਦੇ ਵੇਟ ਕਰ ਰਹੇ ਆ ਕਿ ਆਪਣੇ ਭਾਵ ਸ਼ੇਅਰ ਕਰਨ। ਤਾਇਆ ਤਾਇਆ ਕੀ ਖੌਰੂ ਪਾਇਆ, ਤਾਇਆ ਕਹਿੰਦਾ ਤੂੰ ਲੇਟ ਕਿਉਂ ਆਇਆ ਹੈ, ਸਾਨੂੰ ਪੂਰਾ ਚਾਅ ਚੜਿਆ ਪਿਆ, ਕੁੜੀ ਨੇ ਸਾਡਾ ਮਾਣ ਵਧਾਇਆ।
ਸਹੀ ਗੱਲ ਹੈ।
ਕੀ ਕਹੋਗੇ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਪਹਿਲਾਂ ਤਾਂ ਮੈਂ PB ਬੱਤੀ ਜੋ ਵਰਲਡ ਫੇਮਸ ਚੈਨਲ ਹੈ, ਸੋ ਦਿਨੇਸ਼ ਸੂਰੀ ਸਾਡੇ ਇਸ ਨਗਰ 'ਚ ਪਹੁੰਚੇ, ਜੀ ਆਇਆਂ ਨੂੰ, ਬਹੁਤ ਧੰਨਵਾਦ, ਵੱਡਾ ਧੰਨਵਾਦ ਤੁਹਾਡਾ ਜੀ।
ਸ਼ੁਕ ਸ਼ੁਕਰੀਆ ਜੀ।
ਸੋ ਮੈਂ ਦੀਪਿਕਾ ਸਹਿਜਲ ਜੋ ਕਿ ਅੱਠ ਅੱਠਵੀਂ ਜਮਾਤ ਦੇ ਵਿੱਚੋਂ ਪੰਜਾਬ ਦੇ ਸੱਤਵੇਂ ਨੰਬਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚੋਂ ਫਸਟ ਸਥਾਨ ਪ੍ਰਾਪਤ ਕੀਤਾ।
ਹੂੰ ਜੀ।
ਸੋ ਵੱਡੀ ਮਾਣ ਵਾਲੀ ਗੱਲ ਹੈ, ਮਾਣ ਵਾਲੀ ਗੱਲ ਸਾਰੇ ਪਿੰਡ ਵਾਸਤੇ ਹੈ। ਪਿੰਡ ਮੱਲਪੁਰ ਦਾ ਨਾਮ ਰੋਸ਼ਨ ਕੀਤਾ, ਪਿੰਡ ਦੇ ਨਾਲ ਨਾਲ ਸ਼ਹੀਦ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਪਿੰਡ ਹੈਗਾ, ਨਗਰ ਹੈਗਾ ਆ, ਉਹਦਾ ਵੀ ਇਹਨਾਂ ਸਾਰੇ ਪੰਜਾਬ 'ਚ ਨਾਂ ਰੋਸ਼ਨ ਕੀਤਾ ਆ।
ਜ਼ਿਲ੍ਹੇ ਦਾ ਨਾਂ ਜੀ ਜੀ। ਹੂੰ ਜੀ
ਸੋ ਉਹ ਵੀ ਵਧਾਈ ਦੀ ਪਾਤਰ ਆ। ਸੋ ਵਧਾਈ ਦੇ ਪਾਤਰ ਇਹਨਾਂ ਦੇ ਪ੍ਰਿੰਸੀਪਲ, ਪੂਰਾ ਸਟਾਫ ਅਤੇ ਇਹਨਾਂ ਦੇ ਮੰਮੀ ਡੈਡੀ ਜੋ ਇਹਨਾਂ ਨੂੰ ਪੜ੍ਹਾਉਂਦੇ ਆ, ਸੋ ਇਹਨਾਂ ਦਾ ਬਹੁਤ ਵੱਡਾ ਧੰਨਵਾਦ।
ਜੀ।
ਸਾਡੀ ਬੜੀ ਖੁਸ਼ੀ ਵਾਲੀ ਗੱਲ ਜਦੋਂ ਅਸੀਂ ਰਿਜ਼ਲਟ ਸੁਣਿਆ ਤਾਂ ਬੜਾ ਮਨ ਖੁਸ਼ ਹੋਇਆ ਕਿ ਸਾਡੇ ਪਿੰਡ ਮੱਲਪੁਰ ਦਾ ਨਾਂ ਰੋਸ਼ਨ ਕੀਤਾ, ਨਾਲ ਨਾਲ ਸਾਡੇ ਸ਼ਹੀਦ ਭਗਤ ਸਿੰਘ ਜੋ ਨਗਰ ਹੈ ਉਹਦਾ ਨਾਮ ਵੀ ਵੱਡਾ ਰੋਸ਼ਨ ਕੀਤਾ।
ਹੂੰ ਹੂੰ ਹੂੰ
ਵੱਡਾ ਧੰਨਵਾਦ ਤੁਹਾਡਾ ਜੀ।
ਜੀ ਜੀ।
ਜੀ ਹਾਂ,
ਬਹੁਤ ਬਹੁਤ ਸ਼ੁਕਰੀਆ। ਇੱਧਰ ਮਿਲਾ ਦਿਓ ਜੀ ਦੀਪਿਕਾ ਦੇ।
ਇਹ ਦਾਦੀ ਜੀ ਹੈ ਜੀ, ਦੀਪਿਕਾ ਦੀ ਦਾਦੀ ਜੀ।
ਹੂੰ ਦਾਦੀ ਜੀ, ਫਿਰ ਕਿੱਦਾਂ ਮਹਿਸੂਸ ਹੋ ਰਿਹਾ ਜੀ, ਬੇਟੀ ਲੱਗਦਾ ਹੌਲੀ ਹੌਲੀ ਆਪਣੇ ਪੈਰਾਂ ਤੇ ਖੜ ਜਾਊਗੀ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ।
ਪ੍ਰਿੰਸੀਪਲ ਸਾਹਿਬ ਵੀ ਇੱਥੇ ਮੌਜੂਦ ਆ, ਕਹਿੰਦੇ ਐਕਸਟਰਾ ਕਲਾਸਿਸ ਦਿੰਦੇ ਸੀਗੇ, ਮਿਹਨਤ ਬਹੁਤ ਕਰਾਈ ਆ ਕੁੜੀ ਨੇ, ਮਿਹਨਤ ਵੀ ਬਹੁਤ ਕੀਤੀ ਆ।
ਹਾਂਜੀ ਹਾਂਜੀ। ਹਾਂਜੀ ਬਹੁਤ। ਹਾਂਜੀ ਹਾਂਜੀ, ਬਹੁਤ ਮਿਹਨਤ ਨਹੀਂ ਕਰਾਈ ਆ।
ਹੂੰ ਹੁਣ ਕੀ ਚਾਹੁੰਦੇ, ਕੁੜੀ ਕੀ ਬਣ ਜਾਵੇ ਵੱਡੀ ਹੋ ਕੇ?
ਹਾਂਜੀ। ਵੱਡੀ ਹੋ ਕੇ ਡਾਕਟਰ।
ਡਾਕਟਰ ਬਣ ਜਾਊਗੀ ਫਿਰ?
ਹਾਂਜੀ ਹਾਂਜੀ।
ਕਰ ਦੂਗੀ ਵੀ ਸਾਰਿਆਂ ਦਾ ਇਲਾਜ?
ਹਾਂਜੀ।
ਚਲੋ ਦੀਪਿਕਾ ਫਿਰ ਬੜੀ ਹੋ ਕੇ ਡਾਕਟਰ ਬਣਨੋਂ ਤਾਂ ਬੜੇ ਤਾਂ ਹੋ ਹੀ ਗਏ ਆ,
ਹਾਂ, ਹਾਂਜੀ ਹਾਂਜੀ। ਸਭ ਹਾਂਜੀ ਹਾਂਜੀ, ਸਭ ਬੇਟੀਆਂ ਇੱਦਾਂ ਹੀ ਪੜ੍ਹਨ ਜਿੱਦਾਂ ਸਾਡੀ ਬੇਟੀ ਪੜ੍ਹੀ ਆ।
ਹੋਰ ਉਪਲਬਧੀਆਂ ਹਾਸਲ ਕਰ। ਜੀ ਜੀ। ਹਾਂ, ਆਹ ਹੁੰਦੀ ਨਾ ਗੱਲ ਅਸੀਸਾਂ ਵਾਲੀ, ਇੱਥੇ ਤਾੜੀ ਬਣਦੀ ਆ।
ਹਾਂ, ਸਭ ਬੇਟੀਆਂ ਇੱਦਾਂ ਹੀ ਪੜ੍ਹਨ।
ਸਾਰੇ ਨਗਰ ਦੀਆਂ ਬੇਟੀਆਂ ਇੱਦਾਂ ਪੰਜਾਬ ਦੇ ਇੱਦਾਂ ਦੀਆਂ ਪੜ੍ਹਨ ਜਿੱਦਾਂ ਇਸ ਬੇਟੀ ਨੇ।
ਆਹ ਮਾਤਾ, ਮੈਨੂੰ ਵੀ ਆਸ਼ੀਰਵਾਦ ਦਿਓ।
ਹਾਂ, ਠੀਕ, ਤੁਹਾਨੂੰ ਵੀ।
ਦੇਖੋ, ਆਹ ਹੁੰਦੀ ਆ ਪੱਕੀ ਗੱਲ ਹੈ, ਮੋਹ ਵਾਲੀ ਗੱਲ।
ਇਹ ਤਰੱਕੀਆਂ ਕਰਨ ਇੱਦਾਂ ਬੇਟੀਆਂ ਜਿੱਦਾਂ ਇਹ ਕਰਦੀਆਂ, ਇਹਨੇ ਕੀਤੀ ਆ, ਸਭ ਬੇਟੀਆਂ ਇੱਦਾਂ ਹੀ ਕਰਨ।
ਕਮਾਲ ਕਰਤਾ ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਾਰੀਆਂ ਬੇਟੀਆਂ ਨੂੰ ਅਸੀਸਾਂ ਦੇਤੀ। ਮੈਂ ਫੇਰ ਕਹਿ ਦਿੰਦਾ, ਕੰਪੀਟੀਸ਼ਨ ਬਹੁਤ ਟਫ ਹੋ ਗਿਆ।
ਹਾਂ, ਸਭ ਬੇਟੀਆਂ ਇੱਦਾਂ ਹੀ ਕਰਨ,
ਹੂੰ ਮੈਂ ਤੁਹਾਨੂੰ ਕਹਿ ਦਿੰਦਾ, ਕੰਪੀਟੀਸ਼ਨ ਬਹੁਤ ਟਫ ਹੋ ਗਿਆ। ਉਹ ਕਹਿੰਦੇ ਬਾਕੀ ਬੱਚੇ ਵੀ ਤਿਆਰ ਕਰਨੇ, ਦਾਦੀ ਵੀ ਕਹਿੰਦੀ ਸਾਰੀਆਂ ਬੇਟੀਆਂ ਇੱਦਾਂ ਹੋਣ।
ਲੜਕੀਆਂ ਤਰੱਕੀ ਕਰਨ ਇੱਦਾਂ ਹੀ।
ਹੈ ਠੀਕ ਹੈ। ਆਓ ਸਰ, ਤੁਸੀਂ ਵੀ ਦੋ ਸ਼ਬਦ ਜ਼ਰੂਰ ਜੀ।
ਮੈਂ ਇੱਥੇ ਪੀ ਬੀ ਬੱਤੀ ਦੇ ਦਿਨੇਸ਼ ਸੂਰੀ ਜੀ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਸਾਡੇ ਆਲ ਇੰਡੀਆ ਦੇ ਵਿੱਚ, ਦੁਨੀਆ ਦੇ ਵਿੱਚ ਮਸ਼ਹੂਰ ਹਨ।
ਸ਼ੁਕਰੀਆ।
ਮੈਂ ਉਹਨਾਂ ਦਾ ਮੱਲਪੁਰ ਅੜਕਾਂ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡੀ ਬੱਚੀ ਆ, ਇਹ ਮੇਰੇ ਬੇਟੀ ਵੀ ਪੜ੍ਹਾਉਂਦੀ ਆ ਇਹਨਾਂ ਦੇ ਸਕੂਲ ਨੂੰ, ਬਲਵਿੰ ਬਲਜਿੰਦਰ ਕੌਰ ਜੀ, ਉਹ ਵੀ ਇਹਨਾਂ ਦੀ ਕਲਾਸ ਦੀ ਇੰਚਾਰਜ ਹੈਗੀ ਆ, ਅਤੇ ਉਹਨਾਂ ਦੀ ਮਿਹਨਤ ਸਦਕਾ ਔਰ ਇਹ ਅਮਨ ਜੋਤੀ ਜੀ, ਇਹਨਾਂ ਦੀ ਮਿਹਨਤ ਬਹੁਤ ਹੈ, ਪ੍ਰਿੰਸੀਪਲ ਸਾਹਿਬ ਦੀ ਬਹੁਤ ਮਿਹਨਤ ਹੈ, ਜਿਨ੍ਹਾਂ ਨੇ ਸਕੂਲ ਦਾ ਸਾਡੇ ਆਪਣੇ ਨਾਮ ਰੋਸ਼ਨ ਕੀਤਾ ਅਤੇ ਮੱਲਪੁਰ ਅੜਕਾਂ ਦਾ ਵੀ ਨਾਂ ਰੋਸ਼ਨ ਕੀਤਾ ਹੈ।
ਜੀ। ਜੀ ਜੀ
ਹੋਏ ਸਾਡੇ ਬੇਟੇ ਬੇਟੀ ਜਿਹੜੀ ਹੈਗੀ ਆ, ਬਹੁਤ ਪੜ੍ਹਨ ਦੇ ਵਿੱਚ ਵਧੀਆ ਹੈਗੀ ਆ, ਅਤੇ ਇਸ ਕਰਕੇ ਇਹਨਾਂ ਨੇ ਆਪਣੇ ਸਾਡੇ ਮੱਲਪੁਰ ਅੜਕਾਂ ਦਾ ਨਾਮ ਵੀ ਮਸ਼ਹੂਰ ਕੀਤਾ, ਸਾਡੇ ਜ਼ਿਲ੍ਹੇ ਦਾ ਵੀ ਨਾਮ ਮਸ਼ਹੂਰ ਕੀਤਾ ਇਸ।
ਹੂੰ ਜੀ। ਚਲੋ ਉਮੀਦ ਕਰਦੇ ਹਾਂ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਵੀ ਕਰੇ, ਸਿਰਫ ਪੈਸੇ ਨਹੀਂ ਕਮਾਉਣੇ।
ਹਾਂਜੀ।
ਅੱਜ ਕੱਲ੍ਹ ਦੇ ਡਾਕਟਰ ਪੈਸੇ ਕਮਾਉਣ ਤੇ ਹੋਏ ਆ, ਸੇਵਾ ਵੀ ਕਰਨੀ ਆ। ਆਓ ਬਾਪੂ ਜੀ।
ਔਰ ਔਰ ਇਹ ਸਾਡੀ S C B C welfare front Nawanshahr ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ thanks ਕਰਦੇ ਹਾਂ, ਤੁਹਾਡਾ ਵੀ ਇੱਥੇ ਪਹੁੰਚਣ ਦਾ, ਸਹਿਯੋਗ ਵੀ ਦੇਵਾਂਗੇ ਜੀ, ਅਤੇ ਅਸੀਂ ਇਹਨਾਂ ਨੂੰ ਸਨਮਾਨਿਤ ਵੀ ਕਰਾਂਗੇ।
ਜੀ ਹੂੰ ਸਹਿਯੋਗ ਵੀ ਦਊਂਗੇ ਆਉਣ ਵਾਲੇ ਸਮੇਂ। ਠੀਕ ਹੈ। ਹੂੰ ਜੀ ਜੀ ਕਰ ਦੋ, ਕਰ ਦੋ ਜੀ, ਕਰ ਦੋ।
ਹਾਂਜੀ, ਹੁਣੇ ਕਰ ਦਈਏ।
ਨੇਕ ਕੰਮ 'ਚ ਦੇਰੀ ਕਿਉਂ?
ਔਰ ਔਰ ਸਾਡੇ S C B C welfare front Nawanshahr ਵੱਲੋਂ ਅਸੀਂ ਆਪਣੀ ਟੀਮ ਵੱਲੋਂ ਇਹ ਇਹਨਾਂ ਨੂੰ
ਜੀ ਆਓ ਬੇਟਾ, ਅੱਗੇ ਆ ਜਾਓ ਜੀ। ਹੂੰ ਆ ਜਾਓ ਮਾਤਾ ਜੀ, ਆ ਜਾਓ ਨਾਲ, ਪ੍ਰਿੰਸੀਪਲ ਸਾਹਿਬ ਆ ਜਾਓ ਜੀ।
ਮੰਮੀ ਤੁਸੀਂ ਆ ਜਾਓ।
ਤਾਂ ਦੀਪਿਕਾ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ S C B C welfare front Punjab ਵੱਲੋਂ, ਸਰ ਹੋਣਾ ਵੱਲੋਂ।
ਗੁਰਦਿਆਲ ਆਰਟ ਮਤਲਬ ਮੈਂ ਗੁਰਦਿਆਲ ਪੇਂਟਰ Nawanshahr ਵੱਲੋਂ, ਪ੍ਰਧਾਨ Nawanshahr ਬਲਾਕ ਦਾ ਜੀ, ਮੈਂ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜੀ।
ਜੀ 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 ਤਾਂ ਇਹ ਗੁਰਦਿਆਲ ਜੀ ਵੱਲੋਂ ਦੀਪਿਕਾ ਦਾ ਸਨਮਾਨ ਕੀਤਾ। ਇਕੱਲਾ ਦੀਪਿਕਾ ਦਾ ਨਹੀਂ, ਪਰਿਵਾਰ ਦਾ ਵੀ, ਸਕੂਲ ਦਾ ਵੀ ਸਨਮਾਨ ਨਾਲ ਹੀ ਆ। ਦੇਖੋ, ਐਦਾਂ ਬਾਕੀ ਬੱਚੇ ਵੀ ਬਹੁਤ ਪ੍ਰਭਾਵਿਤ ਹੁੰਦੇ ਆ। ਸਰ ਬਹੁਤ ਬਹੁਤ ਸ਼ੁਕਰੀਆ, ਗੁਰਦਿਆਲ ਜੀ ਬਹੁਤ ਬਹੁਤ ਸ਼ੁਕਰੀਆ।
ਇਹ ਸਰ ਇਹ ਸਕੂਲ ਦੇ ਵੱਲੋਂ ਥੋੜ੍ਹੇ ਬੱਚੇ ਵਾਸਤੇ।
ਇਹ ਨੇ ਜੀ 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 ਇਹ ਵੀ ਵੱਡੀ ਗੱਲ ਹੈ ਜੀ।
ਠੀਕ ਹੈ, ਹੈ ਤਾਂ ਤੇ ਬਾਕੀ ਹਾਂਜੀ।
ਸਰ, ਜਿਹੜੀ ਐਕਸਟਰਾ ਕਲਾਸਿਸ ਹੁੰਦੀਆਂ ਸੀ ਤਾਂ ਕੋਈ ਚਾਰਜਸ ਸੀਗੇ ਕਿ ਉਹ ਵੀ ਹੈਲਪ ਹੀ ਸੀ ਇੱਕ ਤਰ੍ਹਾਂ ਦੀ?
ਨਹੀਂ ਨਹੀਂ ਜੀ, ਬਿਲਕੁਲ ਨਹੀਂ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਫਰੀ ਜੀ।
ਐਕਸਟਰਾ ਕਲਾਸਿਸ ਵੀ ਸੀ ਤੇ ਐਕਸਟਰਾ ਹੈਲਪ ਵੀ ਸੀ, ਤਾਂ ਜੋ ਬਾਕੀ ਬੱਚੇ ਵੀ ਅੱਗੇ ਆਉਣ।
ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਅਗਲੇ ਮਤਲਬ ਮੇਰੇ ਹੀ ਬੈਸਟ ਵਿਸ਼ੇਸ ਇਹੀ ਹੈ ਕਿ ਇਸ ਵਾਰ ਇਹਨਾਂ ਡਿਸਟ੍ਰਿਕਟ ਦੇ ਵਿੱਚ ਪਹਿਲਾ ਸਥਾਨ ਪਾਇਆ ਅਤੇ ਟੈਂਨਥ ਵਿੱਚ ਪੂਰੇ ਸਟੇਟ 'ਚ ਫਸਟ ਆਵੇ ਅਤੇ ਸਾਡਾ ਇਸ।
ਲਓ ਜੀ, ਤਾੜੀਆਂ ਹੋ ਜਾਣ। ਦੀਪਿਕਾ, ਇਹ ਖਜ਼ਾਨਾ ਸਾਂਭ ਕੇ ਰੱਖਣਾ ਤੁਸੀਂ।
Yes sir.
ਹੈ ਕੀ ਕਹਿਣਾ ਸਰ ਨੂੰ ਫਿਰ?
Thanks.
ਮੈਨੂੰ ਲੱਗਦਾ Deepika is out of your words, ਹੈ ਨਾ? ਚਲੋ ਕੋਈ ਗੱਲ ਨਹੀਂ, ਬਾਕੀਆਂ ਨੂੰ ਵੀ ਇੱਕ ਇੱਕ ਵਾਰੀ ਵਾਰ ਰੂਬਰੂ ਕਰਕੇ ਫਿਰ ਆਪਾਂ ਸਮਾਪਤੀ ਕਰ ਦੇਣੀ। ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਹੂੰ।
ਦੀਪਿਕਾ ਸਜਨ ਨੇ ਬਹੁਤ ਬਹੁਤ ਵਧੀਆ ਨੰਬਰ ਲਏ ਆ ਜੀ, ਸਾਨੂੰ ਬਹੁਤ ਬਹੁਤ ਖੁਸ਼ੀ ਹੈ।
ਦੀਵਾ ਜੱਗ ਗਿਆ ਫਿਰ ਦੀਪਿਕਾ ਵਾਲਾ।
ਹਾਂਜੀ ਹਾਂਜੀ।
ਰੌਸ਼ਨ ਕਰ ਦੂ ਦੀਪਿਕਾ।
ਹਾਂਜੀ ਹਾਂਜੀ।
ਜੀ ਬਾਪੂ ਜੀ।
ਤੁਹਾਡਾ ਜੀ ਬਹੁਤ ਇੱਥੇ ਆਉਣ ਤੇ ਤੁਹਾਡਾ ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸਾਡੀ ਇਹ ਬੱਚੀ ਨੇ ਜਿਹੜਾ ਨਾਂ ਰੋਸ਼ਨ ਕੀਤਾ, ਇਹ ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਤੇ ਇਹਨਾਂ ਦੇ ਟੀਚਰ ਸਾਹਿਬਾਨਾਂ ਨੂੰ ਵਧਾਈ ਜਾਂਦੀ ਤੇ ਇਹਨਾਂ ਦੇ ਮਾਪਿਆਂ ਨੂੰ ਵਧਾਈ ਜਾਂਦੀ ਆ।
ਹੂੰ ਜੀ
ਉਸ ਤੋਂ ਬਾਅਦ ਤੇ ਸਾਡੇ ਆਪਣੇ ਪਿੰਡ ਦਿਆਂ ਨੂੰ ਵੀ ਜਾਂਦੀ ਆ। ਅਸੀਂ ਤੁਹਾਡਾ ਵੀ ਤੇ ਬੱਚੀ ਦਾ ਵੀ ਬਹੁਤ ਸਤਿਕਾਰ ਹੈ, ਜਿਨ੍ਹਾਂ ਨੇ ਸਤਿਕਾਰ ਵਧਾਇਆ ਸਾਡਾ।
ਹਾਂ। ਜੀ, ਜੀ।
ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਜੀ। ਜੀ ਭਾਜੀ, ਤੁਸੀਂ ਠੰਡੇ ਕਰਦੇ ਹੀ ਸਾਨੂੰ। ਹਾਂ।
ਬਹੁਤ ਬਹੁਤ ਵਧਾਈਆਂ ਸਾਡੀ ਬੇਟੀ ਨੂੰ।
ਤਾਏ ਚਾਚਿਆਂ ਨੂੰ ਜ਼ਿਆਦਾ ਤਾਂ ਹੁੰਦਾ, ਸਾਡਾ ਚਾਚਾ ਵੀ ਸਾਨੂੰ ਬਹੁਤ ਚੰਡ ਕੇ ਰੱਖਦਾ ਸੀ।
ਸਾਰੇ ਬੱਚੇ ਇੱਦਾਂ ਪੜ੍ਹਨ ਜੀ।
ਹੂੰ ਬਹੁਤ ਸ਼ੁਕਰੀਆ।
thanks.
ਦੇਖੋ, ਸਕੂਲ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਨਾਰਮਲੀ ਕੀ ਹੁੰਦਾ, ਆਪਾਂ ਸ਼ਹਿਰ 'ਚ ਵੀ ਦੇਖਦੇ ਹਾਂ ਕਿ ਟਿਊਸ਼ਨਸ ਦੇ ਉੱਤੇ ਬਹੁਤ ਖਰਚਾ ਕੀਤਾ ਜਾਂਦਾ, ਪਰ ਸਕੂਲ ਸੈਲਫ ਸਟੱਡੀ ਕੀਤੀ ਔਰ ਸਕੂਲ ਨੇ ਐਫਰਟ ਕੀਤੇ, ਐਕਸਟਰਾ ਐਫਰਟ ਕੀਤੇ ਆ, ਜਿਹਦਾ ਅੱਜ ਬੱਚੇ ਨੂੰ ਫਲ ਮਿਲ ਰਿਹਾ। ਆ ਜਾ, ਇਹ ਤੁਹਾਡੀਆਂ ਛੋਟੀਆਂ ਭੈਣਾਂ? ਇਹ ਰੀਅਲ ਕੇ ਕਜ਼ਨ?
ਰੀਅਲ ਹੈ, ਕਜ਼ਨ।
ਅੱਛਾ, ਲੱਗਦੀ ਰੀਅਲ ਆ ਆ। ਤੇ ਹੁਣ ਤੁਸੀਂ ਵੀ ਤਿਆਰੀਆਂ ਕਰੋਗੇ ਦੋਨੇ?
ਹਾਂਜੀ।
ਫਿਰ ਆਪਾਂ ਅਗਲੀ ਵਾਰ ਤੁਹਾਡੀ ਇੰਟਰਵਿਊ ਵੀ ਕਰਨ ਆਣਾ, ਠੀਕ ਹੈ? ਮਿਹਨਤ ਕਰਨੀ ਔਰ ਨਾਸਾ 'ਚ ਜਾਣਾ, ਇਸਰੋ ਜਾਂ ਨਾਸਾ ਦੋਨਾਂ 'ਚੋਂ ਕਿਸੇ ਇੱਕ ਜਗ੍ਹਾ ਪਹੁੰਚਣਾ, ਨਾਸਾ 'ਚ ਨਹੀਂ ਜਾਣਾ। ਤੁਸੀਂ ਕੀ ਨਾਮ ਕੀ ਤੁਹਾਡਾ?
ਦਿਵਾਂਸ਼ੀ।
ਦਿਵਾਂਸ਼ੀ। ਤੁਹਾਡਾ?
ਵਿਸ਼ਾਲੀ।
ਵਿਸ਼ਾਲੀ। ਚਲੋ, ਪ੍ਰਮਾਤਮਾ ਕਰੇ ਤੁਹਾਡਾ ਦਾਇਰਾ ਇੱਦਾਂ ਹੀ ਵਿਸ਼ਾਲ ਹੁੰਦਾ ਰਹੇ ਔਰ ਤੁਸੀਂ ਇਸੇ ਤਰੀਕੇ ਮੱਲਪੁਰ ਅੜਕਾ ਪਿੰਡ ਦਾ ਨਾਮ ਰੌਸ਼ਨ ਕਰਦੇ ਰਹੋ। ਔਰ ਮੈਂ ਪਹਿਲੇ ਹੀ ਕਿਹਾ ਸੀਗਾ ਕਿ ਕਦੇ-ਕਦੇ ਇਹੋ ਜਿਹਾ ਸਿਤਾਰਾ ਚੜ੍ਹਦਾ ਸਮਾਜ 'ਚ ਜਿਹੜਾ ਪੂਰੇ ਜਹਾਨ ਨੂੰ ਰੌਸ਼ਨ ਕਰਦਾ। ਉਮੀਦ ਕਰਦੇ ਹਾਂ ਦੀਪਿਕਾ ਆਪਣੀ ਰੌਸ਼ਨੀ ਨਾਲ ਪੂਰੇ ਮੱਲਪੁਰ ਅੜਕਾ ਨੂੰ ਰੌਸ਼ਨ ਕਰੇ, ਡਾਕਟਰ ਬਣੇ, ਸਿਰਫ ਪੈਸੇ ਨਾ ਕਮਾਵੇ, ਲੋਕਾਂ ਦੀ ਸੇਵਾ ਵੀ ਕਰੇ, ਇਹ ਉਮੀਦ ਕਰਦੇ। ਔਰ ਸਕੂਲ ਦਾ, ਇਹਨਾਂ ਦੀ ਫੈਮਿਲੀ ਦਾ, ਇਹਨਾਂ ਦੇ ਤਾਇਆ ਜੀ ਦਾ, ਚਾਚਾ ਜੀ ਦਾ, ਸਰ ਹੁਣ ਦਾ, ਗੁਰਦੁਆਰਾ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦੇ। ਔਰ ਇਹ ਮੌਕਾ ਸੱਚੀ ਖੁਸ਼ੀ ਦਾ ਹੈ ਔਰ ਅਸੀਂ ਵੀ ਇਹਨਾਂ ਦੀ ਖੁਸ਼ੀ 'ਚ ਸ਼ਾਮਿਲ ਹੋ ਕੇ ਮਾਣ ਮਹਿਸੂਸ ਕਰ ਰਹੇ ਹਾਂ। ਬਣੇ ਰਹਿਣਾ pb32 nawanshahr ਨੂੰ ਛੋਟੀ dinesh suri, camera person Vijay Kumar ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।